ਵਾਲੇ ਦੋ ਹਜ਼ਾਰ ਚੌਵੀ ਦੇ ਜੇਕਰ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਸੈਂਟਰ ਦੇ ਵਿੱਚ ਦਸ ਸਾਲ ਮੋਦੀ ਦੀ ਸਰਕਾਰ ਰਹੀ ਹੈ ਅਤੇ ਜੇਕਰ ਕੈਂਡੀਡੇਟਾਂ ਦੀ ਗੱਲ ਕੀਤੀ ਜਾਵੇ ਤਾਂ ਅ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਅਸੀਂ ਖੜ੍ਹੇ ਹਾਂ ਸੰਗਰੂਰ ਸ਼- ਸ਼ਹਿਰ ਦੇ ਵਿੱਚ। ਚਾਰ ਕੈਂਡੀਡੇਟ ਇੱਥੇ ਐਲਾਨੇ ਗਏ ਹਨ ਆਪ- ਵੱਖ-ਵੱਖ ਪਾਰਟੀਆਂ ਵੱਲੋਂ। ਉਹਨਾਂ ਚਾਰਾਂ ਦੇ ਵਿੱਚੋਂ ਕਿਸ ਨੂੰ ਜ਼ਿਆਦਾ ਅ, ਵੋਟਾਂ ਪੈ ਸਕਦੀਆਂ ਨੇ ਜਾਂ ਲੋਕਾਂ ਦੀ ਕੀ ਰਾਏ ਹੈਗੀ? ਜੇਕਰ ਗੱਲ ਕੀਤੀ ਜਾਵੇ ਤਾਂ ਇੱਥੋਂ ਮੌਜੂਦਾ ਜੋ ਐਮ ਐਲ ਏ ਹਨ ਨਰਿੰਦਰ ਕੌਰ ਭਰਾਜ, ਉਹਨਾਂ ਵੱਲੋਂ ਇੱਥੇ ਕਿੰਨੇ ਕੁ ਜੋ ਉਹਨਾਂ ਵੱਲੋਂ ਕਾਰਜ ਕਰਾਏ ਗਏ ਹਨ, ਜਿਨ੍ਹਾਂ ਨੂੰ ਲੈ ਕੇ ਉਹ ਅ, ਲ- ਲੋਕਾਂ ਵਿੱਚ ਲੈ ਕੇ ਵਿਚਰ ਰਹੇ ਹਨ। ਮੀਤ ਹੇਅਰ ਨੂੰ ਟਿਕਟ ਮਿਲੀ ਹੈ ਆਮ ਆਦਮੀ ਪਾਰਟੀ ਵੱਲੋਂ, ਤਾਂ ਕੀ ਕੀ ਮੁੱਦੇ ਲੈ ਕੇ ਜਾ ਰਹੇ ਹਨ ਉਹ ਜੋ ਆਮ ਆਦਮੀ ਪਾਰਟੀ ਨੇ ਕੰਮ ਕਰਵਾਏ ਹਨ? ਤਾਂ ਜੇਕਰ ਗੱਲ ਕੀਤੀ ਜਾਵੇ, ਭਾਜਪਾ ਦੀ ਸਰਕਾਰ ਹੈ ਸੈਂਟਰ ਦੇ ਵਿੱਚ, ਅਰਵਿੰਦ ਖੰਨਾ ਜੀ ਨੂੰ ਟਿਕਟ ਮਿਲੀ ਹੈ ਇੱਥੋਂ। ਪੰਜਾਬ ਦੇ ਵਿੱਚ ਜੋ ਸ- ਅ, ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦਾ ਕਾਰਜਕਾਲ ਕਿਹੋ ਜਿਹਾ ਰਿਹਾ ਅਤੇ ਗੱਲ ਕੀਤੀ ਜਾਵੇ ਸੈਂਟਰ ਦੀ ਤਾਂ ਸੈਂਟਰ ਵਿੱਚ ਜੋ ਕਾਰਜਕਾਲ ਹੈ ਉਹ ਕਿਸ ਤਰ੍ਹਾਂ ਦਾ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਅ, ਜੋ ਸਹੂਲਤਾਂ ਮਿਲੀਆਂ ਹਨ, ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਅਸੀਂ ਪਹੁੰਚੇ ਹਾਂ ਆਮ ਲੋਕਾਂ ਦੇ ਵਿੱਚ, ਜੋ ਕਿ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਹਨ, ਇੱਥੇ ਨਾਲ ਉਹ ਵੀ ਮੌਜੂਦ ਨੇ ਅਤੇ ਉਹਨਾਂ ਦੇ ਸਾਥੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਆਪਣਾ?
ਰਾਜ ਕੁਮਾਰ ਅਰੋੜਾ ਜੀ, ਮੈਂ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਤੇ ਸੀਨੀਅਰ ਸਿਟੀਜ਼ਨ ਭਲਾਈ ਸੰਸਥਾ ਦਾ ਵੀ ਸੀਨੀਅਰ ਮੀਤ ਪ੍ਰਧਾਨ ਹਾਂ।
ਸਰ, ਅਗਰ ਗੱਲ ਕੀਤੀ ਜਾਵੇ ਸੈਂਟਰ ਸਰਕਾਰ ਦੀ, ਜੇ ਅ, ਮੋਦੀ ਸਰਕਾਰ ਦਸ ਸਾਲ ਤੋਂ ਲਗਾਤਾਰ ਸੱਤਾ ਵਿੱਚ ਹੈ, ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਕੀਤੀ ਸੀਗੀ। ਕਾਂਗਰਸ ਵੇਲੇ ਸਿਲੰਡਰ ਦੀ ਗੱਲ ਕੀਤੀ ਜਾਵੇ ਤਾਂ ਚਾਰ ਸੌ ਪੰਜਾਹ ਸੀ, ਅੱਜ ਅੱਠ ਸੌ ਨੌ ਸੌ ਹੋ ਗਿਆ, ਲੇਕਿਨ ਪਹਿਲਾਂ ਗਿਆਰਾਂ ਸੌ ਸੀਗਾ। ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਦਾ ਕਾਰਜਕਾਲ ਵਧੀਆ ਰਿਹਾ ਜੀ?
ਦੇਖੋ ਜੀ, ਪਹਿਲਾਂ ਤੁਹਾਡਾ ਧੰਨਵਾਦ ਹੈ ਬਹੁਤ ਬਹੁਤ, ਤੁਸੀਂ ਅੱਜ ਆਏ ਹੋ ਸਾਡੇ ਕੋਲ। ਗੱਲ ਚੱਲ ਰਹੀ ਹੈ ਲੋਕ ਸਭਾ ਚੋਣਾਂ ਦੀਆਂ ਜੋ ਹੁਣ ਹੋਣ ਜਾ ਰਹੀਆਂ ਨੇਗੀਆਂ। ਉਹਦੇ ਵਿੱਚ ਬੀਜੇਪੀ ਨੇ ਵੀ, ਅਕਾਲੀ ਦਲ ਨੇ ਵੀ, ਕਾਂਗਰਸ ਨੇ ਵੀ ਤੇ ਹੋਰਾਂ ਨੇ, ਆਪ ਵਾਲਿਆਂ ਨੇ ਵੀ ਜਿਹੜੇ ਕੈਂਡੀਡੇਟ ਖੜ੍ਹੇ ਕੀਤੇ ਨੇਗੇ। ਜਿੱਥੋਂ ਤੱਕ ਮੈਂ ਗੱਲ ਕਰਾਂਗਾ ਮੁਲਾਜ਼ਮਾਂ ਦੀ, ਪੈਨਸ਼ਨਰਾਂ ਦੀ, ਸੀਨੀਅਰ ਸਿਟੀਜ਼ਨ ਦੀ, ਆਮ ਲੋਕਾਂ ਦੀ, ਆਮ ਜਨਤਾ ਦੀ ਸੁਵਿਧਾਵਾਂ ਦੀ, ਤਾਂ ਸੈਂਟਰ ਸਰਕਾਰ ਨੇ ਵੀ ਅਜਿਹਾ ਕੁਝ ਨਹੀਂ ਕੀਤਾ ਜਿਸ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਭਲਾਈ ਦਾ ਕੰਮ ਹੁੰਦਾ ਹੋਵੇ, ਸੀਨੀਅਰ ਸਿਟੀਜ਼ਨ ਨੂੰ ਕੋਈ ਸਹੂਲਤਾਂ ਦਿੱਤੀਆਂ ਹੋਣ। ਇੱਥੋਂ ਤੱਕ ਕਿ ਸੈਂਟਰ ਸਰਕਾਰ ਨੇ ਡੀਏ ਦੀਆਂ ਕਿਸ਼ਤਾਂ ਦੇਣ ਤੇ ਵੀ ਅਤੇ ਪੈਨਸ਼ਨਾਂ ਬੰਦ ਕਰਨ ਦੀ ਵੀ ਗੱਲ ਕ- ਕੀਤੀ ਸੀਗੀ। ਇਸ ਦਾ ਹੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ। ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਦੋ ਸਾਲ ਪਹਿਲਾਂ, ਇਹੀ ਕਹਿੰਦੇ ਬਦਲਾਓ ਲਿਆਓ, ਅਸੀਂ ਤੁਹਾਨੂੰ ਕਦੇ ਦਰੀਆਂ ਤੇ ਨਹੀਂ ਬੈਠਣ ਦੇਵਾਂਗੇ, ਕਦੇ ਮੁਜ਼ਾਹਰੇ ਨਹੀਂ ਕਰਨ ਦੇਵਾਂਗੇ, ਤੁਹਾਡੀਆਂ ਜਿਹੜੀਆਂ ਹੈਗੀਆਂ ਨੇਗੀਆਂ ਮੰਗਾਂ ਪਹਿਲ ਦੇ ਆਧਾਰ ਤੇ ਮੰਨਾਂਗੇ। ਦੋ ਸਾਲ ਹੋ ਗਏ ਗੁਰੂ ਜੀ, ਇਹਨਾਂ ਨੇ ਨਾ ਤਾਂ ਸਾਨੂੰ ਡੀਏ ਦੀਆਂ ਕਿਸ਼ਤਾਂ ਦਿੱਤੀਆਂ ਨੇ, ਨਾ ਡੀਏ ਦੀ ਕਿਸ਼ਤਾਂ ਬਕਾਇਆ ਦਿੱਤਾ ਹੈ। ਛਿਆਹਠ ਮਹੀਨਿਆਂ ਬਕਾਇਆ ਪਿਆ, ਇੱਕ ਇੱਕ ਪੈਨਸ਼ਨਰ ਦਾ ਦਸ ਦਸ ਲੱਖ ਰੁਪਈਆ ਬਕਾਇਆ ਇਹਨਾਂ ਦੇ ਕੋਲ ਪਿਆ, ਕਰੋੜਾਂ ਰੁਪਈਆ ਇਹ ਸਾਡਾ ਦੱਬੀ ਬੈਠੇ ਨੇ। ਪੈਨਸ਼ਨਰ ਨੂੰ ਦੋ ਉਨਾਹਠ ਦੇ ਗੁਣਾਂਕ ਦੇ ਨਾਲ ਜੋ ਸਾਡੀਆਂ ਪੈਨਸ਼ਨਾਂ ਸੋਧ ਰਹੀਆਂ ਸੀ, ਉਹ ਨਹੀਂ ਸੋਧੀਆਂ ਗਈਆਂ। ਮੈਡੀਕਲ ਭੱਤੇ 'ਚ ਵਾਧਾ ਨਹੀਂ ਕੀਤਾ ਗਿਆ। ਕੈਸ਼ਲੈਸ ਮੈਡੀਕਲ ਸਕੀਮ ਇਹ ਕਹਿੰਦੇ ਲਾਗੂ ਕਰਾਂਗੇ, ਉਹ ਨਹੀਂ ਕੀਤੀ ਗਈ। ਨਾ ਸੈਂਟਰ ਸਰਕਾਰ ਨੇ, ਨਾ ਸੂਬਾ ਸਰਕਾਰ ਨੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੀ ਪੈਨਸ਼ਨ, ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਜਿਹਦੇ ਕਰਕੇ ਮੁਲਾਜ਼ਮ ਤੇ ਪੈਨਸ਼ਨਰ ਤਾਂ ਬਹੁਤ ਦੁਖੀ ਨੇਗੇ। ਅਸੀਂ ਤਾਂ ਇਹ ਮਨ ਬਣਾਇਆ ਹੋਇਆ ਕਿ ਵੀ ਵੋਟ ਪਾਉਣੀ ਹੈ, ਵੋਟ ਦਾ ਸਹੀ ਇਸਤੇਮਾਲ ਕਰਨਾ, ਵੋਟ ਆਪਣੇ ਹਿਸਾਬ ਦੇ ਨਾਲ ਪਾਓ ਵੀ ਜਿਹੜਾ ਕੈਂਡੀਡੇਟ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੋਟ ਪਾਓ, ਪਰ ਸਾਰਾ ਕੁਝ ਦੇਖ ਕੇ ਪਾਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੌਣ ਸਹੂਲਤਾਂ ਦੇ ਸਕਦਾ ਹੈ, ਇਲਾਕੇ ਦੇ ਵਿੱਚ ਵਿਕਾਸ ਦੀ ਗੱਲ ਕਿਹੜਾ ਕਰ ਸਕਦਾ ਹੈ, ਤੁਹਾਡੇ ਦੁੱਖ ਸੁੱਖ ਦੇ ਵਿੱਚ ਕਿਹੜਾ ਖੜ ਸਕਦਾ ਹੈ। ਇਸ ਕਰਕੇ ਕੈਂਡੀਡੇਟ ਨੂੰ ਦੇਖ ਕੇ ਵੋਟ ਪਾਓ ਤੇ ਨਾ ਕਿ ਤੁਸੀਂ ਸਿਆਸੀ ਪਾਰਟੀ ਨੂੰ ਦੇਖ ਕੇ ਵੋਟਾਂ ਪਾਓ। ਹੁਣ ਆਮ ਆਦਮੀ ਪਾਰਟੀ ਵਾਲੇ ਇਹ ਗੱਲ ਕਹਿੰਦੇ, ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਨੇ, ਚਲੋ ਚੰਗੀ ਗੱਲ ਹੈ, ਆਖ ਜਿਹੜੇ ਫ੍ਰੀ ਕਣਕ ਦਾ ਹੋਰ ਦੀ ਗੱਲ ਕਰਦੇ ਨੇ।
ਸਰ, ਬਿਜਲੀ ਦੀ ਗੱਲ ਕੀਤੀ ਜਾਵੇ, ਛੇ ਸੌ ਯੂਨਿਟ ਤੋਂ ਜਦੋਂ ਇੱਕ ਯੂਨਿਟ ਪਾਰ ਹੋ ਜਾਂਦੀ ਹੈ ਤਾਂ ਸਾਰੇ ਦਾ ਸਾਰਾ ਬਿੱਲ ਚਾਲੂ ਲੱਗ ਜਾਂਦਾ ਗਾ। ਜਦੋਂ ਸੱਤਾ ਵਿੱਚ ਨਹੀਂ ਸੀਗੇ ਉਦੋਂ ਇਹਨਾਂ ਨੇ ਕਿਹਾ ਸੀ ਛੇ ਸੌ ਯੂਨਿਟਾਂ ਮਾਫ ਹੋਣਗੀਆਂ, ਲੇਕਿਨ ਇਹ ਗੱਲ ਨਹੀਂ ਹੋਈ ਸੀ ਕਿ ਜੇ ਛੇ ਸੌ ਇੱਕ ਹੋ ਗਈ ਤਾਂ ਬਿੱਲ ਪੂਰਾ ਹੀ ਭਰਨਾ ਪਵੇਗਾ।
ਹਾਂ, ਇਹਨਾਂ ਵੱਲੋਂ ਜਿਹੜੀ ਗੱਲ ਛੇ ਸੌ ਯੂਨਿਟ ਵਾਲੀ ਹੋਈ ਸੀਗੀ, ਉਹ ਨਹੀਂ ਕੀਤੀ ਗਈ। ਪਰ ਇੱਦਾਂ ਹੈ, ਮੈਂ ਇਹ ਵੀ ਨਹੀਂ ਕਹਿੰਦਾ ਵੀ ਬਿਲਕੁਲ ਇਹ ਨਹੀਂ ਕੁਛ ਹੋਇਆ, ਸਹੂਲਤਾਂ ਵੀ ਮਿਲੀਆਂ ਨੇਗੀਆਂ ਕੁਛ, ਪਰ ਉਹ ਸਹੂਲਤਾਂ ਨਹੀਂ ਮਿਲੀਆਂ ਜੋ ਮਿਲਣੀਆਂ ਚਾਹੀਦੀਆਂ ਸੀਗੀਆਂ। ਅੱਜ ਅਧਿਆਪਕ ਵੀ ਦੁਖੀ ਨੇ, ਆਮ ਲੋਕ ਵੀ ਦੁਖੀ ਨੇ। ਹਰ ਰੋਜ਼ ਤੁਸੀਂ ਦੇਖੋ, ਤੁਸੀਂ ਡੀ ਸੀ ਦਫ਼ਤਰ 'ਚ ਖੜ੍ਹੇ ਹੋ, ਧਰਨੇ ਮੁਜ਼ਾਹਰੇ ਰੈਲੀਆਂ ਹੋ ਰਹੀਆਂ ਨੇਗੀਆਂ। ਉੱਦਾਂ ਹੀ ਅਧਿਆਪਕ, ਮੁਲਾਜ਼ਮ, ਪੈਨਸ਼ਨ ਕੁੱਟੇ ਜਾ ਰਹੇ ਨੇ, ਲੁੱਟੇ ਜਾ ਰਹੇ ਨੇਗੇ। ਅੱਸੀ ਅੱਸੀ ਸਾਲ ਦੇ ਬਜ਼ੁਰਗ, ਨੱਬੇ ਨੱਬੇ ਸਾਲ ਦੇ ਬਜ਼ੁਰਗ ਉਹ ਬਕਾਇਆ ਦੇਖਦੇ ਦੇਖਦੇ ਹੀ ਗੁਜ਼ਰ ਗਏ ਨੇਗੇ। ਸੋ ਸਾਡੇ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਤਾਂ ਇਸ ਗੱਲੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਦੁਖੀ ਨੇ। ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਸਾਡੇ ਬਕਾਏ ਨਹੀਂ ਦਿੱਤੇ ਜਾ ਰਹੇ, ਸਾਨੂੰ ਦੋ ਨਾਰ ਦਾ ਗੁਨਾਹ ਨਹੀਂ ਦਿੱਤਾ ਜਾ ਰਿਹਾ, ਮੈਡੀਕਲ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਇਸ ਕਰਕੇ ਇਸ ਤਾਂ ਬੰਦਾ ਦੇਖ ਕੇ, ਕੈਂਡੀਡੇਟ ਦੇਖ ਕੇ ਜਿਹੜਾ ਸਾਡੇ ਕੰਮ ਆ ਸਕੇ ਉਹਨੂੰ ਵੋਟਾਂ ਪਾਉਣ ਦੀ ਗੱਲ ਕਰਾਂਗੇ ਜੀ। ਤੇ ਵੋਟ ਦਾ
ਕਿਤੇ ਕਿਤੇ ਨਾ ਕਿਤੇ ਮਨ ਅੱਕ ਗਿਆ, ਕਿਉਂਕਿ ਆਮ ਆਦਮੀ ਪਾਰਟੀ ਬਦਲ ਲੈ ਕੇ ਆਈ ਸੀਗੀ ਕਿ ਲੋਕਾਂ ਦਾ ਸਾਥ ਦੇਵਾਂਗੇ। ਮੁਲਾਜ਼ਮਾਂ ਨੇ ਵੋਟ ਪਾਈ, ਹਰੇਕ ਵਰਗ ਨੇ ਉਹਨਾਂ ਨੂੰ ਵੋਟ ਪਾਈ ਤੇ ਬਾਨਵੇਂ ਸੀਟਾਂ ਦੇ ਕੇ ਜਿਤਾਇਆ। ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਉਹ ਸਹੂਲਤਾਂ ਨਹੀਂ ਦਿੱਤੀਆਂ ਗਈਆਂ। ਤਾਂ ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਹੋਣੀਆਂ ਨੇ, ਜਿਸ ਦਾ ਕਿ ਜੋ ਸਿੱਧਾ ਬੈਨੀਫਿਟ ਹੈ, ਜੋ ਇਹ ਜਦੋਂ ਇਹ ਸੀਟ ਨਿਕਲਦੀ ਹੈ ਤਾਂ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ। ਤਾਂ ਚਾਰ ਕੈਂਡੀਡੇਟ ਨੇ, ਜੇ ਤੁਹਾਨੂੰ ਲੱਗਦਾ ਵੀ ਕੋਈ ਪਾਰਟੀਆਂ ਨੇ ਸਾਰਿਆਂ ਨੇ ਧੋਖਾ ਹੀ ਕੀਤਾ ਗਾ ਮੁਲਾਜ਼ਮਾਂ ਨਾਲ ਜਾਂ ਆਮ ਲੋਕਾਂ ਦੇ ਨਾਲ, ਕੋਈ ਸਹੂਲਤ ਨਹੀਂ ਮਿਲੀ, ਤਾਂ ਆਜ਼ਾਦ ਕੈਂਡੀਡੇਟ ਵੀ ਖੜ੍ਹੇ ਹੋਏ ਨੇ। ਕੀ ਲੋਕਾਂ ਨੂੰ ਅਪੀਲ ਕਰੋਗੇ ਕਿ ਆਜ਼ਾਦ ਕੈਂਡੀਡੇਟ ਨੂੰ ਆਪਣੀ ਵੋਟ ਪਾ ਕੇ ਜਿਤਾਈਏ ਤਾਂ ਜੋ ਆਪਣੀ ਆਵਾਜ਼ ਉੱਥੇ ਬੁਲੰਦ ਕਰ ਸਕਣ,
ਗੁਰੂ ਜੀ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਕਿ ਤੁਸੀਂ ਕੈਂਡੀਡੇਟ ਦੇਖ ਕੇ ਵੋਟ ਪਾਓ, ਚਾਹੇ ਆਜ਼ਾਦ ਹੋਵੇ, ਚਾਹੇ ਕੋਈ ਪਾਰਟੀ ਨਾਲ ਹੈ।
ਚਾਹੇ ਉਹ ਆਜ਼ਾਦ ਹੋਵੇ?
ਹੁਣ ਅਰਵਿੰਦ ਖੰਨਾ ਜੀ ਨੇ ਜਿਹੜੇ ਸਮਾਜ ਸੇਵੀ ਵੀ ਨੇ, ਸਮਾਜ ਦੇ ਵਿੱਚ ਲੋਕਾਂ ਦੇ ਵਿਚਰਦੇ ਵੀ ਰਹੇ ਨੇ, ਸਮਾਜ ਦੇ ਕੰਮ ਵੀ ਕਰਦੇ ਰਹੇ ਨੇਗੇ, ਅਰ ਖੰਨਾ ਫਾਊਂਡੇਸ਼ਨ ਦਾ ਹੀ ਕੰਮ ਕੀਤਾ। ਹੋਰ ਵੀ ਹੈਗੇ ਨੇ, ਖਹਿਰਾ ਸਾਹਿਬ ਖੜ੍ਹੇ ਨੇ ਕਾਂਗਰਸ ਦੇ, ਆਪ ਦੇ ਖੜੇ ਨੇਗੇ, ਸਾਡੇ ਮੀਤ ਹੇਰ ਹੀ ਖੜੇ ਨੇਗੇ, ਅਕਾਲੀ ਦਲ ਦੇ ਝੁੰਦਾ ਸਾਹਿਬ ਖੜੇ ਨੇਗੇ। ਇਹਦਾ ਕੈਂਡੀਡੇਟ ਦੇਖਾਂਗੇ ਲੋਕਾਂ ਦੇ ਕੰਮ ਕਿਹੜਾ ਆ ਸਕਦਾ। ਮੈਂ ਤਾਂ ਇਹੀ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਤੁਸੀਂ ਵੋਟ ਦਾ ਇਸਤੇਮਾਲ ਕਰੋ, ਸਹੀ ਇਸਤੇਮਾਲ ਕਰੋ, ਵੋਟ ਸਹੀ ਜਗ੍ਹਾ ਤੇ ਪਾਓ ਆਪਣੀ ਜਾ ਕੇ, ਜਿਹੜਾ ਕੱਲ੍ਹ ਨੂੰ ਤੁਹਾਡੇ ਕੰਮ ਆ ਸਕੇ।
ਸਰ, ਜੇਕਰ ਗੱਲ ਕੀਤੀ ਜਾਵੇ ਮੌਜੂਦਾ ਐਮ ਐਲ ਏ ਦੀ, ਲੋਕਾਂ ਵਿੱਚ ਵਿਚਰ ਰਹੇ ਨੇ ਮੀਤ ਹੇਅਰ ਨੂੰ ਲੈ ਕੇ ਕਾਫੀ ਵਿਰੋਧ ਵੀ ਹੋ ਰਿਹਾ। ਪਿੰਡਾਂ ਵਾਲੇ ਜੋ ਜਦੋਂ ਸੱਥਾਂ 'ਚ ਜਾਂਦੇ ਨੇ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਤਾਂ ਸਾਨੂੰ ਮੁੜ ਕੇ ਦਿਖਾਈ ਨਹੀਂ ਦਿੱਤੇ। ਕਿਸ ਤਰ੍ਹਾਂ ਦੇਖਦੇ ਹੋ ਕਿ ਇੱਥੇ ਆਮ ਆਦਮੀ ਪਾਰਟੀ ਦੇ ਜੋ ਐਮ ਐਲ ਏ ਉਹਨਾਂ ਦਾ ਕਾਰਜਕਾਲ ਦੋ ਢਾਈ ਸਾਲ ਦਾ?
ਦੋ ਢਾਈ ਸਾਲ ਦੇ ਵਿੱਚ ਮੈਂ ਦੱਸਦਾ ਵੀ ਇਹਨਾਂ ਨੂੰ ਅਸੀਂ ਲੋਕਾਂ ਨੇ, ਮੁਲਾਜ਼ਮਾਂ ਨੇ, ਪੈਨਸ਼ਨਰਾਂ ਲੋਕਾਂ ਨੇ ਅਕਾਲੀਆਂ ਤੋਂ, ਭਾਜਪਾਈਆਂ ਤੋਂ, ਕਾਂਗਰਸੀਆਂ ਤੋਂ ਤੰਗ ਆ ਕੇ, ਪਰੇਸ਼ਾਨ ਆ ਕੇ ਬਦਲਾਅ ਲਿਆਂਦਾ ਸੀ। ਬਾਨਵੇਂ ਐਮ ਐਲ ਏ ਦਿੱਤੇ ਇਹਨਾਂ ਨੂੰ, ਬਾਨਵੇਂ ਐਮ ਐਲ ਏ ਦੀ ਸਰਕਾਰ ਬਣਾਈ ਤੇ ਬਾਨਵੇਂ ਐਮ ਐਲ ਏ ਨੇ ਕੁਝ ਵੀ ਨਹੀਂ ਅਜਿਹਾ ਕੀਤਾ ਜੋ ਕਿ ਲੋਕਾਂ ਦੇ ਵਿੱਚ ਫਾਇਦੇਮੰਦ ਹੋਵੇ, ਲੋਕਾਂ 'ਚ ਜਾਗਰਤੀ ਲਿਆ ਸਕੇ।
ਕਿਤੇ ਨਾ ਕਿਤੇ ਇਹ ਲੱਗਦਾ ਗਾ ਕਿ ਸੈਂਟਰ 'ਚ ਕਾਂਗਰਸ ਸਰਕਾਰ ਵੇਲੇ ਮਹਿੰਗਾਈ ਘੱਟ ਸੀ, ਹੁਣ ਵਧੀਆ ਮੋਦੀ ਸਰਕਾਰ ਦਾ ਆਉਣ ਤੋਂ ਬਾਅਦ ਏਅਰਪੋਰਟ ਵੀ ਗਏ, ਕਾਫੀ ਟ੍ਰੇਨਾਂ ਵਗੈਰਾ ਜੋ ਰੇਲਵੇ ਸਟੇਸ਼ਨ ਵਿਕ ਗਏ ਹਨ।
ਦੇਖੋ, ਇਹ ਪੋਲੀਟੀਕਲ ਬਿਆਨ ਬਿਆਨ ਹੈ, ਇਹਦੇ ਵਿੱਚ ਤਾਂ ਮੈਂ ਕੁਝ ਵੀ ਨਹੀਂ ਕਹਿ ਸਕਦਾ। ਮੈਂ ਤਾਂ ਇਹੀ ਕਹਿ ਸਕਦਾ ਵੀ ਕੇਂਦਰ ਸਰਕਾਰ ਨੇ ਵੀ ਆ ਜਿਹੜੀ ਹੈਗੀ ਹੈ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮਾਂ ਦੀ ਪੈਨਸ਼ਨ ਬਹਾਲ ਨਹੀਂ ਕੀਤੀ, ਸੂਬੇ ਵਾਲਿਆਂ ਨੇ ਵੀ ਨਹੀਂ ਕੀਤੀ ਹੈ। ਮੁਲਾਜ਼ਮ ਤੇ ਪੈਨਸ਼ਨ ਬਹੁਤ ਵੱਡੀ ਗਿਣਤੀ 'ਚ ਨੇਗੇ, ਇਹਨਾਂ ਨੂੰ ਸਹੂਲਤਾਂ ਨਹੀਂ ਦਿੱਤੀਆਂ ਗਈਆਂ। ਬਾਕੀ ਤਾਂ ਜੋ ਵੇਚ ਵਚਈਆ ਉਹ ਵੀ ਕਰਦੇ ਰਹੇ ਨੇ, ਇਹ ਵੀ ਕਰੀ ਜਾਂਦੇ ਨੇਗੇ। ਇਹਦੇ ਨਾਲ ਮਤਲਬ ਨਹੀਂ, ਗੱਲ ਇਹ ਹੈ ਵੀ ਐਮਪੀ ਦੀਆਂ ਚੋਣਾਂ ਦੇ ਵਿੱਚ, ਇਲੈਕਸ਼ਨ ਦੇ ਵਿੱਚ ਲੋਕੀ ਮਨ ਬਣਾਉਣਗੇ ਕਿ ਅਸੀਂ ਕਿਸ ਨੂੰ ਵੋਟ ਪਾਣੀ ਹੈ।
ਜੀ ਬਿਲਕੁਲ, ਇਹ ਸਨ ਸਾਡਾ ਅਰੋੜਾ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਇਸ ਵਾਰ ਵੋਟ ਪਾਈ ਜਾਵੇਗੀ ਚਿਹਰਾ ਦੇਖ ਕੇ, ਕੈਂਡੀਡੇਟ ਨੂੰ ਦੇਖ ਕੇ, ਚਾਹੇ ਉਹ ਆਜ਼ਾਦ ਹੀ ਕਿਉਂ ਨਾ ਖੜਾ ਹੋਇਆ ਹੋਵੇ। ਅ, ਹੋਰ ਵੀ ਬਾਈ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਲਾਲਚੰਦ ਸੈਣੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਨਜ਼ਦੀਕ ਨੇ, ਲੋਕ ਸਭਾ ਦੇ ਜ- ਜਿਹੜੇ ਆਪਣੇ ਉਰੇ ਅ, ਹਲਕੇ ਨੇ ਸਾਰੇ ਅ, ਜੋ ਉਮੀਦਵਾਰ ਹਨ ਖੜੇ ਹੋਏ ਹਨ ਚਾਰ ਪਾਰਟੀਆਂ ਦੇ ਵੱਲੋਂ ਤੇ ਆਜ਼ਾਦ ਵੀ ਖੜੇ ਹਨ, ਕਿਸ ਤਰ੍ਹਾਂ ਦੇਖਦੇ ਹੋ ਜੀ ਕਾਰਜਕਾਲ ਮੋਦੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ?
ਜਿੱਥੋਂ ਤੱਕ ਲੋਕ ਸਭਾ ਚੋਣਾਂ 'ਚ ਵੋਟਾਂ ਪੈਣ ਜਾ ਰਹੀਆਂ ਨੇ ਇੱਕ ਜੂਨ ਨੂੰ, ਇੱਥੋਂ ਤੁਸੀਂ ਪਿਛਲਾ ਦੋ ਤਿੰਨ ਵਾਰੀ ਦਾ ਰਿਕਾਰਡ ਵੇਖਿਆ ਹੋਊਗਾ ਕਿ ਲੋਕ ਸੰਗਰੂਰ ਦੇ ਵੋਟਰਾਂ ਦਾ ਜਿਹੜਾ ਜਿਤਾਉਣ ਦਾ ਰੁਝਾਨ ਹੈ, ਉਹ ਉਲਟ ਹੀ ਨਿਕਲਦਾ। ਜਿਵੇਂ ਕਿ ਮਾਨ ਸਾਹਿਬ ਨੂੰ ਪਿਛਲੀ ਵਾਰੀ ਐਮ ਪੀ ਬਣਾਇਆ ਅਤੇ ਇਸ ਤਰ੍ਹਾਂ ਸੰਗਰੂਰ ਦੇ ਲੋਕਾਂ ਦਾ ਇਹ ਆਮ ਬਾਹਰ ਵੀ ਸਟੇਟਾਂ 'ਚ ਗੱਲ ਹੁੰਦੀ ਹੈ ਕਿ ਸੰਗਰੂਰ ਦੀ ਸੀਟ ਦਾ ਰਿਜ਼ਲਟ ਹੈਰਾਨੀਜਨਕ ਹੀ ਹੁੰਦਾ।
ਕਿਤੇ ਨਾ ਕਿਤੇ ਦੇਖਿਆ ਜਾਵੇ ਸੰਗਰੂਰ ਸ਼ਹਿਰ ਹੈ ਜੋ ਇੱਕ ਤਰ੍ਹਾਂ ਦੀ ਰਾਜਧਾਨੀ ਆਮ ਆਦਮੀ ਪਾਰਟੀ ਵਾਲੇ ਮੰਨਦੇ ਹਨ ਕਿ ਸਾਡੀ ਰਾਜਧਾਨੀ ਹੈ, ਇੱਥੋਂ ਅਸੀਂ ਹਾਰਾਂਗੇ ਨਹੀਂ। ਇਸ ਵਾਰ ਪੂਰਾ ਜ਼ੋਰ ਲੱਗਿਆ ਉਹਨਾਂ ਦਾ ਵੀ।
ਚਲੋ, ਪਾਰਟੀ ਤਾਂ ਹਰੇਕ ਦਾ ਜ਼ੋਰ ਲੱਗਿਆ ਹੈ ਜੀ, ਆਪ ਵਾਲਿਆਂ ਦਾ ਵੱਧ ਲੱਗਿਆ ਹੈ।
ਅਹ ਕੀ ਨਾਮ ਹੈ ਸਰ ਆਪਣਾ ਜੀ?
ਮਨਮੋਹਨ ਸਿੰਘ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਜ਼ਦੀਕ ਨੇ, ਹਰੇਕ ਪਾਰਟੀ ਨੇ ਆਪਣਾ ਕੈਂਡੀਡੇਟ ਵੀ ਐਲਾਨ ਦਿੱਤਾ, ਸੈਂਟਰ ਸਰਕਾਰ ਦੀ ਗੱਲ ਕੀਤੀ ਵੀ ਜਾਂ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦਾ ਕਾਰਜਕਾਲ ਨੂੰ?
ਜਿਸ ਤਰ੍ਹਾਂ ਸੈਂਟਰ ਦੀ ਗੱਲ ਕੀਤੀ ਜਾਵੇ, ਮੈਂ ਕਿਸੇ ਕਿਸੇ ਪਾਰਟੀ ਦੇ ਫੇਵਰ 'ਚ ਨਹੀਂ ਹਾਂ, ਲੇਕਿਨ ਮੋਦੀ ਸਾਹਿਬ ਦੇ ਮੈਂ ਇੱਕ ਦੋ ਕੰਮ ਦੀ ਬੜੀ ਪ੍ਰਸ਼ੰਸਾ ਕਰਾਂਗਾ। ਜਿਸ ਤਰ੍ਹਾਂ ਧਾਰਾ ਤਿੰਨ ਸੌ ਸੱਤਰ ਹੈ, ਉੱਥੇ ਇੱਕ ਉਹਨਾਂ ਨੇ ਇੱਕ ਅਲੱਗ ਹੀ ਦੇਸ਼ ਬਣਾਇਆ ਹੋਇਆ ਸੀ ਆਪਣਾ, ਅਲੱਗ ਝੰਡਾ, ਅਲੱਗ ਕਾਨੂੰਨ, ਸਭ ਕੁਛ ਅਲੱਗ ਸੀ, ਔਰ ਬਿਨਾਂ ਖੂਨ ਖਰਾਬੇ ਤੋਂ ਮੋਦੀ ਸਾਹਿਬ ਨੇ ਇਹ ਕੰਮ ਕਰਵਾਇਆ, ਸਭ ਤੋਂ ਵੱਡਾ ਕੰਮ। ਦੋ ਨੰਬਰ 'ਤੇ ਰਾਮ ਮੰਦਰ ਦਾ ਮੁੱਦਾ, ਇਹਦੇ ਨਾਲ ਇਹ ਲੱਗਦਾ ਸੀ ਵੀ ਬਹੁਤ ਖੂਨ ਖਰਾਬਾ ਹੋਏਗਾ ਮੁਸਲਮਾਨ, ਹਿੰਦੂ ਜਾਂ ਦੂਜੇ ਦੋਨੋਂ ਤਬਕਿਆਂ ਦੇ ਵਿੱਚ, ਅਤੇ ਦੇਖੋ ਉਹ ਵੀ ਬੜਾ ਪੀਸਫੁਲੀ ਹੋ ਗਿਆ। ਜਿੱਥੋਂ ਤੱਕ ਸੰਗਰੂਰ ਦੀ ਗੱਲ ਹੈ, ਜਦੋਂ ਇੱਥੇ ਸੁਰਿੰਦਰ ਸਿੰਗਲਾ ਸੀਗੇ, ਮੇਰਾ ਖਿਆਲ ਹੈ ਬਈ ਕੋਈ ਗਲੀ, ਕੋਈ ਇਹੋ ਜਿਹਾ ਕੰਮ ਨਹੀਂ ਹੈ ਜਿਹੜਾ ਉਹਨਾਂ ਨੇ ਨਾ ਕਰਵਾਇਆ ਹੋਵੇ। ਅਤੇ
ਤੁਸੀਂ ਰਾਮ ਮੰਦਿਰ ਦੀ ਗੱਲ ਕੀਤੀ ਹੈ, ਲੇਕਿਨ ਜੋ ਵਿਰੋਧੀ ਪਾਰਟੀਆਂ ਪ- ਪਾਰਟੀਆਂ ਨੇ ਉਹ ਤਾਂ ਕਹਿ ਰਹੀਆਂ ਨੇ ਕਿ ਇਸ ਦਾ ਬੈਨੀਫਿਟ ਲੈ ਰਹੇ ਹਨ, ਧਰਮ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ।
ਦੇਖੋ, ਜਿਹੜਾ ਇੰਨੇ ਸਾਲ ਤੋਂ ਕਾਂਗਰਸ ਮਸਲਾ ਨਹੀਂ ਕਰ ਰਿਹਾ, ਕਿੰਨੇ ਸਾ- ਸਾਲ ਹੋ ਗਏ ਸੀ ਲੜਾਈ ਝਗੜੇ ਚੱਲ ਰਹੇ ਸੀਗੇ, ਦੇਖੋ ਇਹਦਾ ਸੋਲਵ ਤਾਂ ਹੋਇਆ ਨਾ ਜੀ, ਇਹ ਤਾਂ ਮਨਜ਼ੂਰ।
ਜੇ ਮੰਦਿਰ ਬਣਾਇਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਬ- ਸਾਰਿਆਂ ਦੀ ਕਹਿਣਾ ਹੈਗਾ ਅਲੱਗ-ਅਲੱਗ ਪਾਰਟੀਆਂ ਦਾ ਕਿ ਮਸਜਿਦ ਬਣਾ ਦਿੰਦੇ।
ਮਸੀਤ ਵਾਸਤੇ ਵੀ ਉਹਨਾਂ ਨੇ ਜਗ੍ਹਾ ਦਿੱਤੀ ਅਲੱਗ ਜੀ, ਮਸੀਤ ਵਾਸਤੇ ਵੀ ਅਲੱਗ ਬਣ ਬਣ ਰਹੀ ਹੈ ਜੀ।
ਸੰਗਰੂਰ ਤੋਂ ਕਿਸ ਨੂੰ ਦੇਖਣਾ ਚਾਹੋਗੇ ਵੀ ਇਸ ਨੂੰ ਵੋਟ ਪਾਣੀ ਪਾਈ ਜਾਵੇ?
ਸੰਗਰੂਰ ਤੋਂ ਮੈਂ ਅੱਗੇ ਬੇਨਤੀ ਕਰ ਚੁੱਕਾ, ਜਿਸ ਤਰ੍ਹਾਂ ਸ- ਸੁਰਿੰਦਰ ਸਿੰਗਲਾ ਸੀਗੇ ਅਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇੱਥੇ, ਅਤੇ ਲੇਕਿਨ ਭਰਾਜ ਬਾਰੇ ਮੈਂ ਇਹ ਕਹਾਂਗਾ ਕਿ ਕਦੀ ਦਿਖਾਈ ਨਹੀਂ ਦਿੱਤੇ, ਕੋਈ ਉਹਨਾਂ ਦੀ ਨਾ ਕੋਈ ਖਬਰ ਵੀ ਨਹੀਂ ਆਈ ਕਿ ਇਹ ਕੰਮ ਕਰਵਾ ਰਿਹਾ ਹੈਗਾ ਜਾਂ ਇਹ ਕੰਮ ਕਰਵਾਉਣਗੇ, ਇਹੋ ਜਿਹੀ ਕੋਈ ਖਬਰ ਨਹੀਂ ਆਈ ਉਹਨਾਂ ਦੀ ਅੱਜ ਤੱਕ।
ਕਿਤੇ ਨਾ ਕਿਤੇ ਮੀਤ ਹੇਅਰ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਕਿਤੇ ਰੈਲੀ ਤੇ ਜਾਂਦੇ ਹਨ ਤਾਂ ਨਰਿੰਦਰ ਕੌਰ ਭਰਾਜ ਨੂੰ ਲੋਕ ਕਹਿੰਦੇ ਹਨ ਕਿ ਤੁਸੀਂ ਮੁੜ ਕੇ ਸਾਨੂੰ ਦਿਖਾਈ ਨਹੀਂ ਦਿੱਤੇ, ਅੱਜ ਚੋਣਾਂ ਟਾਈਮ ਤੁਸੀਂ ਫੇਰ ਆ ਗਏ ਹੋ। ਕਿਤੇ ਨਾ ਕਿਤੇ ਇਹਦਾ ਅਸਰ ਪਵੇਗਾ ਵੋਟ ਦਾ।
ਬਿਲਕੁਲ ਪਏਗਾ ਜੀ, ਬਿਲਕੁਲ ਪਏਗਾ ਜੀ, ਬਿਲਕੁਲ ਪਏਗਾ। ਇਹਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਏਗਾ, ਲੇਕਿਨ ਭਗਵੰਤ ਮਾਨ ਨੇ ਕੰਮ ਵਧੀਆ ਕੀਤੇ, ਇਹਦੇ ਵਿੱਚ ਮੈਂ ਕੋਈ ਸ਼ੱਕ ਨਹੀਂ ਹੈਗਾ। ਮੈਂ ਕਿਸੇ ਪਾਰਟੀ, ਮੈਂ ਪਹਿਲਾਂ ਕਿਹਾ ਜੀ, ਮੈਂ ਕਿਸੇ ਪਾਰਟੀ ਦੇ ਹੱਕ ਵਿੱਚ ਨਹੀਂ ਹੈਗਾ। ਭਗਵੰਤ ਮਾਨ ਨੇ ਦੇਖੋ ਜਿਸ ਤਰ੍ਹਾਂ ਹਰ ਛੇ ਮਹੀਨੇ ਬਾਅਦ ਬਿਜਲੀ ਦਾ ਰੇਟ ਵੱਧ ਜਾਂਦਾ ਸੀ, ਹੁਣ ਘੱਟੋ ਘੱਟ ਮਹੀਨੇ ਦਾ ਤਿੰਨ ਸੌ ਯੂਨਿਟ ਤਾਂ ਸਾਡਾ ਮਾਫ ਹੈ ਨਾ ਜੀ। ਬੱਸਾਂ ਦੇ ਕਿਰਾਏ ਨਹੀਂ ਵਧੇ, ਅੱਗੇ ਬੱਸਾਂ ਦੇ ਕਿਰਾਏ ਵੱਧ ਜਾਂਦੇ ਸੀ, ਛੇ ਮਹੀਨੇ ਬਾਅਦ ਆਪਾਂ ਭੁੱਲ ਜਾਂਦੇ ਬ- ਪਹਿਲੀਆਂ ਗੱਲਾਂ ਨੂੰ, ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ ਇੱਕ ਰੁਪਇਆ ਵੱਧ ਗਿਆ ਜੀ ਕਿਲੋਮੀਟਰ, ਆਹ ਵੱਧ ਗਿਆ ਜੀ, ਆਹ ਵੱਧ ਗਿਆ ਜੀ, ਲੇਕਿਨ ਇੱਕ ਵੀ ਪੈਸਾ ਕਿਸੇ ਵੀ ਚੀਜ਼ ਦਾ ਨਹੀਂ ਵਧਿਆ ਇੱਥੇ।
ਤਾਂ ਜਿਹੜਾ ਕਿਰਾਇਆ ਫ੍ਰੀ ਕੀਤਾ ਬੱਸਾਂ ਦਾ, ਕਿਤੇ ਨਾ ਕਿਤੇ ਉਸ ਦਾ ਵੀ ਬੋਝ ਹੈ ਜੋ ਜਨਤਾ 'ਤੇ ਪੈ ਰਿਹਾ ਹੈ। ਲੱਗਦਾ ਤੁਹਾਨੂੰ ਕਿ ਕਿਰਾਇਆ ਮਾਫ ਹੋਣਾ ਚਾਹੀਦਾ ਹੈ? ਕਿਉਂਕਿ ਸਵਾਰੀਆਂ ਵੀ ਕਹਿੰਦੇ ਨੇ ਸਾਨੂੰ ਜਗ੍ਹਾ ਮਿਲਣੀ ਚਾਹੀਦੀ, ਸੀਟ ਮਿਲਣੀ ਚਾਹੀਦੀ, ਚਾਹੇ ਕਿਰਾਇਆ ਲੈ ਲਿੱਤਾ ਜਾਵੇ।
ਨਹੀਂ, ਕਿਰਾਇਆ ਅਫੋਰਡ ਕਰਨ ਵਾਲੇ ਵੀ ਹੈਗੇ, ਕਹਿੰਦੇ ਵੀ ਸਾਨੂੰ ਬਿਲਕੁਲ ਜਿਹੜੀ ਹੈ ਮਾਫ ਨਾ ਕੀਤਾ ਜਾਵੇ।
ਅ, ਜੀ ਬਿਲਕੁਲ। ਕੀ ਨਾਮ ਹੈ ਸਰ ਆਪਣਾ ਜੀ? ਸਰ, ਕੋਈ ਦੋ ਗੱਲਾਂ ਕੁਛ।
ਨਹੀਂ ਨਹੀਂ, ਬਸ।
ਕੀ ਨਾਮ ਹੈ ਸਰ ਆਪਣਾ ਜੀ? ਨਾਮ?
ਮੈਂ ਜਵਾਹਰ ਲਾਲ ਸ਼ਰਮਾ।
ਸ਼ਰਮਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਮੋਦੀ ਸਾਹਿਬ ਦੇ ਕਾਰਜਕਾਲ ਨੂੰ ਤੇ ਪੰਜਾਬ ਸਰਕਾਰ ਦੇ ਕਾਰਜਕਾਲ ਨੂੰ?
ਪੰਜਾਬ ਸਰਕਾਰ ਦੇ ਜਿਹੜੇ ਕਾਰਜਕਾਲ ਆ, ਇਹ ਜ਼ਬਾਨ ਨਾਲ ਕਰ ਲੈਂਦੇ ਆ, ਅਸੀਂ ਤਾਂ ਕਹਿਣਾ ਨੇ ਕੋਈ ਕਿਸੇ ਨੂੰ ਬੈਨੀਫਿਟ ਨਹੀਂ ਦਿੱਤਾ। ਹਰ ਵਾਰੀ ਮੀਟਿੰਗਾਂ ਪੈਨਸ਼ਨ ਨਾਲ ਕਰਦੇ ਆ, ਬਾਅਦ ਵਿੱਚ ਉਹ ਤਬਦੀਲ ਹੋ ਜਾਂਦੀ ਹੈ।
ਤਾਂ ਸੰਗਰੂਰ ਤੋਂ ਕਿਸ ਨੂੰ ਦੇਖਣਾ ਚਾਹੋਗੇ ਕਿ ਇਸ ਕੈਂਡੀਡੇਟ ਨੂੰ ਵੋਟ ਪਾਈ ਜਾਵੇ, ਜਾਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਦੇ ਕੈਂਡੀਡੇਟ ਨੂੰ ਵੋਟ ਪਾਈ ਜਾਵੇ?
ਦੇਖੋ ਜੀ, ਵੋਟ ਦਾ ਜਿੱਥੇ ਤੱਕ ਆਮ ਆਦਮੀ ਪਾਰਟੀ ਦਾ ਤਾਂ ਕੋਈ ਹੱਕ ਨਹੀਂ ਇਸ 'ਚ। ਹੋ ਸਕਦਾ ਵੀ ਭਾਜਪਾ ਦਾ ਦੇਖਿਆ ਜਾਵੇ ਜੇ ਕੰਮ।
ਸਰ, ਭਾਜਪਾ ਨੇ ਤਾਂ ਕਾਫੀ ਅ, ਜੋ ਹੈ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ, ਜਿਸ ਕਾਰਨ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ।
ਹੋਰ ਕੋਈ ਕੈਂਡੀਡੇਟ ਹੀ ਨਹੀਂ ਠੀਕ ਲੱਗ ਰਿਹਾ ਜੀ ਕੋਈ, ਕਿਸੇ ਮੁਲਾਜ਼ਮ ਨੂੰ ਕੋਈ ਨਹੀਂ ਉਹ ਕਰ ਰਿਹਾ।
ਬਾਈ ਜੀ ਨੇ ਭਾਜਪਾ ਦੀ ਗੱਲ ਕੀਤੀ ਹੈ, ਮੌਜੂਦ ਨੇ, ਹੋਰ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਆਪਣਾ ਜੀ?
ਸੁਰਿੰਦਰ ਸਿੰਘ ਸੋਢੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਜ਼ਦੀਕ ਨੇ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਬੋਲਣ ਦਾ ਮੌਕਾ ਦੇ ਰਹੇ ਹੋ ਔਰ ਸਾਨੂੰ ਚੰਗਾ ਠੀਕ ਸਮਝਿਆ, ਸਾਨੂੰ ਬੋਲਣ ਲਾਇਕ ਸਮਝਿਆ। ਇੱਥੋਂ ਤੱਕ ਹੈ ਕਿ ਸੈਂਟਰ ਸਰਕਾਰ ਦੀ ਗੱਲ, ਭਾਜਪਾ ਸਰਕਾਰ ਦੀ, ਅਸੀਂ ਪੈਨਸ਼ਨਾਂ ਵੱਲੋਂ ਬੋਲਦੇ ਹਾਂ, ਉਹਨੇ ਪੈਨਸ਼ਨਾਂ ਦੀ ਬੰਦ ਕਰ ਰੱਖੇ ਨੇ ਪੈਨਸ਼ਨ, ਜਦੋਂ ਕਿ ਸਾਰੇ ਮੰਤਰੀ ਸੰਤਰੀ ਜਿੰਨੇ ਵੀ ਰਿਟਾਇਰ ਲੜਦੇ ਨੇ ਇਲੈਕਸ਼ਨਾਂ, ਇਹ ਪੈਨਸ਼ਨ ਆਪਣੇ ਬੰਦ ਨਹੀਂ ਕਰ ਰਹੇ। ਜਦੋਂ ਕੋਈ ਐਂਕਰ ਪੁੱਛਦਾ ਇਹਨੂੰ ਵੀ ਤੁਹਾਡੀ ਪੈਨਸ਼ਨ ਵੀ ਮੁਲਾਜ਼ਮਾਂ ਦੀ ਪੈਨਸ਼ਨ ਬੰਦ ਕੀਤੀ, ਤੁਹਾਡੀ ਕਿਉਂ ਪੈਨਸ਼ਨ ਨਹੀਂ ਬੰਦ ਹੋਣੀ ਚਾਹੀਦੀ? ਤਾਂ ਇੱਕ ਪਤਾ ਕੀ ਜਵਾਬ ਦਿੰਦੇ ਨੇ? ਚਾਰ ਸੌ ਬੰਦਾ ਆਉਂਦਾ ਸਾਡੇ ਕੋਲ ਚਾਹ ਪੀਣ ਵਾਲਾ, ਕੀ ਮੁਲਾਜ਼ਮ ਜਿਹੜੇ ਰਿਟਾਇਰ ਹੁੰਦੇ ਉਹਨਾਂ ਦਾ ਕੋਈ ਕੋਈ ਵੀ ਨਹੀਂ ਹੈਗਾ? ਉਹਨਾਂ ਕੋਲ ਕੋਈ ਬੰਦਾ ਚਾਹ ਪੀਣ ਨਹੀਂ ਆਉਂਦਾ? ਫਿਰ ਇਹ ਇਲੈਕਸ਼ਨਾਂ ਪਿੱਛੇ ਸਟ ਮਤਲਬ ਮੈਂਬਰ ਬਣਨ ਪਿੱਛੇ ਜਾਂ ਲੜਨ ਪਿੱਛੇ ਇਹ ਲੜਦੇ ਨੇ ਆਪਸ 'ਚ, ਕੋਈ ਕਿੱਧਰੇ ਫਟ ਗਿਆ, ਕਿੱਧਰੇ ਫਟ ਗਿਆ, ਕਿੱਧਰੇ ਫਟ ਗਿਆ। ਇਲੈਕਸ਼ਨ ਲੜਨ ਵਿੱਚ ਤੁਸੀਂ ਚਾਹ ਨਹੀਂ ਪਿਲਾ ਸਕਦੇ ਕਿਸੇ ਨੂੰ। ਜੇ ਓਲਡ ਪੈਨਸ਼ਨ ਨਹੀਂ ਜਾਂ ਤਾਂ ਆਪਦੀ ਬੰਦ ਕਰ ਲਓ, ਜਾਂ ਫਿਰ ਚਾਲੀ ਚਾਲੀ ਸਾਲ ਜਿਹੜੇ ਮੁਲਾਜ਼ਮ ਤਨਖਾਹ ਨੌਕਰੀਆਂ ਕਰਦਾ, ਧੱਕੇ ਖਾਂਦਾ, ਉਹਨੂੰ ਤੁਸੀਂ ਪੈਨਸ਼ਨ ਨਹੀਂ ਦੇ ਰਹੇ, ਉਹਨਾਂ ਦਾ ਭਵਿੱਖ ਕੀ ਆ?
ਕੀ ਨਾਮ ਹੈ ਸਰ ਆਪਣਾ?
ਕਰਨੈਲ ਸਿੰਘ ਸੇਖੋਂ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿੰਦੇ ਪੈਨਸ਼ਨ ਦੋ ਹਜ਼ਾਰ ਚਾਰ ਤੋਂ ਜਿਹੜੀ ਬੰਦ ਕਰੀ ਹੈ, ਬਹਾਲ ਹੋਣੀ ਚਾਹੀਦੀ ਹੈ, ਜਾਂ ਫਿਰ ਸੰਵਿਧਾਨ ਇੱਕ ਹੈ, ਮੈਂਬਰ ਐਮ ਪੀ ਐਮ ਐਲ ਏ ਸਾਰਿਆਂ ਦੀ ਬੰਦ ਹੋਣੀ ਚਾਹੀਦੀ ਹੈ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਇੱਥੇ ਆਮ ਲੋਕ ਹਨ ਜੋ ਕਿ ਰਿਟਾਇਰ ਵੀ ਹੋਏ ਹੋਏ ਹਨ। ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੇ ਉੱਪਰ ਇਹਨਾਂ ਨੇ ਸਵਾਲ ਚੁੱਕੇ ਨੇ ਕਿ ਇਹਨਾਂ ਦੇ ਜੋ ਬਣਦੇ ਹੱਕ ਸੀ, ਜੋ ਇਹਨਾਂ ਨਾਲ ਵਾਅਦੇ ਕਰੇ ਗਏ ਸੀ, ਉਹ ਨਹੀਂ ਮਿਲੇ, ਜਿਸ ਕਾਰਨ ਹੁਣ ਇਹਨਾਂ ਨੇ ਕਿਹਾ ਕਿ ਲੋਕ ਜਾਗਣ, ਲੋਕ ਜਾਗਣ ਤੇ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ ਉਸ ਚਿਹਰੇ ਨੂੰ, ਉਸ ਕੈਂਡੀਡੇਟ ਨੂੰ ਵੋਟ ਪਾਈ ਜਾਵੇ ਜੋ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਇਮਾਨਦਾਰੀ ਨਾਲ ਕੰਮ ਕਰੇਗਾ ਅਤੇ ਸਾਡੀ ਆਵਾਜ਼ ਹੈ ਜੋ ਉੱਤੇ ਤੱਕ ਪਹੁੰਚਾਏਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ।